Guru Waheguru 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 Waheguru. Waheguru. Waheguru.
Guru Waheguru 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 Waheguru.
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਆਪਾਂ ਆਪਣੀ ਅਵਸਥਾ ਬਣਾ ਸਕਦੇ ਹਾਂ। ਅਵਸਥਾ ਦਾ ਭਾਵ ਅਸੀਂ ਇਸ ਰਸਤੇ ਤੇ ਚੱਲਣ ਵਾਸਤੇ, ਇਸ ਰਸਤੇ ਤੇ ਚੱਲਣ ਵਾਸਤੇ ਸਾਨੂੰ ਆਪਣਾ ਜਿਹੜਾ ਇਸ ਸੰਸਾਰ ਦਾ ਪਿਆਰ ਹੈ, ਇਸ ਪਰਿਵਾਰ ਦਾ ਪਿਆਰ ਹੈ, ਔਰ ਸੰਸਾਰ ਦੇ ਵਿੱਚ ਉਸਤਤ ਕਰਨੀ ਔਰ ਨਿੰਦਾ ਕਰਨੀ, ਦੋਨੋਂ ਹੀ ਗੁਰੂ ਪਿਆਰਿਓ ਛੱਡਣੇ ਪੈਣਗੇ, ਦੋਨੋਂ ਹੀ ਛੱਡਣੇ ਪੈਣਗੇ। ਇਹ ਕਿਉਂ ਉਸਤਤ ਨਿੰਦਾ ਦੋਨੋਂ ਨੂੰ ਹੀ ਕਿਉਂ ਛੱਡਣੇ ਪੈਣਗੇ?
ਕਿਉਂਕਿ ਜਿੰਨਾ ਚਿਰ ਅਸੀਂ ਕਿਸੇ ਦੀ ਵਡਿਆਈ ਕਰਦੇ ਹਾਂ, ਉਸਤਤ ਕਰਦੇ ਹਾਂ ਕਿਸੇ ਦੀ, ਓਨਾ ਚਿਰ ਕਿਉਂ ਨਾ ਅਸੀਂ ਆਹ ਤਰੀਕੇ ਦੇ ਨਾਲ ਮਾਲਕ ਦੀਆਂ ਵਡਿਆਈਆਂ ਕਰੀਏ, ਮਾਲਕ ਦੀਆਂ ਵਡਿਆਈਆਂ ਕਰੀਏ। ਨਿੰਦਾ ਛੱਡਣ ਵਾਸਤੇ ਤਾਂ ਸ਼ੁਰੂ ਤੋਂ ਹੀ ਇਹ ਮੁੱਖ ਸਾਡਾ ਪੁਆਇੰਟ ਹੈ ਕਿ ਇਸ ਰਸਤੇ 'ਤੇ ਚੱਲਣਾ ਹੈ। ਮਾਲਕ ਦੇ ਰਸਤੇ 'ਤੇ ਚੱਲ ਕੇ ਅਸੀਂ ਆਪਣੇ ਘਰ ਜੇ ਪਹੁੰਚਣਾ ਹੈ ਤਾਂ ਨਿੰਦਾ ਤਾਂ ਪਹਿਲਾਂ ਤੋਂ ਹੀ ਆਪਾਂ ਵਿਚਾਰ ਕਰਦੇ ਆ ਰਹੇ ਹਾਂ, ਤਾਂ ਉਸਤਤ ਵੀ ਮੇਰਾ ਮਾਲਕ ਉਸੇ ਟਾਈਮ ਤੋਂ ਹੀ ਸਾਨੂੰ ਦੱਸ ਰਹੇ ਨੇ ਕਿ ਇਹ ਦੋਨੋਂ ਹੀ ਨਹੀਂ ਕਰਨੀਆਂ। ਕਿਉਂ? ਇਹ ਵਕਤ ਬਰਬਾਦ ਆਪਾਂ ਨਹੀਂ ਕਰਨਾ, ਨਾ ਉਸਤਤ ਕਰਕੇ, ਨਾ ਨਿੰਦਾ ਕਰਕੇ, ਕਿਉਂਕਿ ਇਹ ਆਪਾਂ ਸਮੇਂ ਨੂੰ ਸੰਭਾਲਣਾ ਹੈ, ਸਵਾਸਾਂ ਨੂੰ ਸੰਭਾਲਣਾ ਹੈ। ਗੱਲ ਸਵਾਸਾਂ ਦੀ ਹੈ ਗੁਰੂ ਪਿਆਰਿਓ। ਆਪਾਂ ਉਸਤਤ ਕਰ ਰਹੇ ਹਾਂ ਜਾਂ ਨਿੰਦਾ ਕਰਾਂਗੇ, ਦੋਨਾਂ 'ਤੇ ਹੀ ਸਵਾਸ ਖਰਚ ਹੋਣੇ ਆ, ਕਿਉਂਕਿ ਇਹ ਰਸਤਾ ਬੜਾ ਕਠਿਨ ਹੈ, ਰਸਤਾ ਬੜਾ ਕਠਿਨ ਹੈ। ਜੇ ਅਸੀਂ ਪਰਮਾਤਮਾ ਨੂੰ ਮਿਲਣਾ ਹੈ, ਸਾਨੂੰ ਆਪਣੀ ਪਹਿਲਾਂ ਅਵਸਥਾ ਬਣਾਉਣੀ ਪੜੇਗੀ, ਮਨ ਨੂੰ ਸਾਧਣਾ ਪੈਣਾ ਹੈ, ਮਨ ਨੂੰ ਸਾਧਣਾ ਪੈਣਾ ਹੈ। ਫਿਰ ਅਸੀਂ ਜੋ ਸੰਸਾਰ ਦੀਆਂ ਵਾਸਨਾ ਨੇ, ਸੰਸਾਰ ਦਾ ਜਿਹੜਾ ਪਿਆਰ ਹੈ, ਮੋਹ ਹੈ, ਇਹ ਫਿਰ ਸਾਡੇ ਨੇੜੇ ਨਹੀਂ ਆਏਗਾ। ਅਸੀਂ ਬੜੇ ਸੌਖੇ ਢੰਗ ਨਾਲ ਮਾਲਕ ਨੂੰ ਮਿਲ ਸਕਦੇ ਹਾਂ। ਗੱਲ ਸਾਰੀ ਹੈ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਮਿਲਣ ਦੀ।
ਕਿਉਂਕਿ ਇਹ ਵੀ ਗੁਰੂ ਪਿਆਰਿਓ ਕਿਸੇ ਵਿਰਲੇ ਹੀ ਮਨੁੱਖ ਦੇ ਸਮਝ ਚ ਆਉਂਦੀ ਹੈ, ਕਿਉਂ ਖੇਡ ਇਹ ਬੜਾ ਕਠਿਨ ਹੈ। ਇਹ ਜਿਹੜੀ ਖੇਡ ਨੂੰ ਸਮਝਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਪਰ ਆਪਾਂ ਉਹਨਾਂ ਗੁਰਮੁਖਾਂ ਦੀ ਗੱਲ ਕਰਾਂਗੇ ਜਿਹੜੇ ਇਸ ਖੇਡ ਨੂੰ ਸਮਝ ਦੀ ਕੋਸ਼ਿਸ਼ ਕਰ ਰਹੇ ਨੇ। ਆਪਾਂ ਵੀ ਉਸੇ ਲਾਈਨ 'ਚ ਲੱਗੇ ਹਾਂ ਕਿ ਇਸ ਖੇਡ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਆਪਾਂ ਵਿਚਾਰ ਕੀਤੀ ਸੀ ਕਿ ਜਦੋਂ ਤੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਸਾਹਿਬਾਂ ਨੇ, ਪੰਜਵੇਂ ਪਾਤਸ਼ਾਹ ਜੀ ਨੇ, ਔਰ ਇਹ ਜੋ ਆਪਾਂ ਸ਼ਬਦ ਅੱਜ ਲੈ ਰਹੇ ਹਾਂ, ਇਹ ਗਉੜੀ ਮਹੱਲਾ ਨੌਵਾਂ ਦੇ ਅੰਦਰ ਹੈ। ਉਦੋਂ ਤੋਂ ਹੀ ਸਾਨੂੰ ਉਸਤਤ ਨਿੰਦਾ ਦੋਏ ਤਿਆਗੋ, ਉਦੋਂ ਤੋਂ ਹੀ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪੁਕਾਰ ਪੁਕਾਰ ਕੇ ਕਹਿ ਰਿਹਾ, ਮਨੁੱਖਾ, ਜੇ ਤੈਂ ਆਉਣਾ ਆਪਣਾ ਇੱਥੇ ਸਫਲ ਕਰਨਾ ਹੈ, ਜੇ ਜੂਨੀਆਂ ਦੇ ਵਿੱਚੋਂ ਬਚਣਾ ਹੈ ਕਿ ਅਸੀਂ ਵਾਪਸ ਜੂਨੀਆਂ ਦੇ ਵਿੱਚ ਨਾ ਜਾਈਏ, ਆਪਣੇ ਘਰ ਚਲੇ ਜਾਈਏ, ਤਾਂ ਆਹ ਇੱਕ ਗੱਲ ਮੰਨ ਲਈ, ਉਸਤਤ ਨਿੰਦਾ ਦੋਏ ਤਿਆਗੋ, ਖੋਜੈ ਪਦ ਨਿਰਬਾਨਾ। ਕੀ ਕਹਿ ਰਿਹਾ ਕਿ ਉਸਤਤ ਨਿੰਦਾ ਦੋਏ ਤਿਆਗੇ, ਖੋਜੇ ਪਦ ਨਿਰਵਾਨਾ। ਪਰ ਇਹ ਬੜਾ ਖੇਡ ਕਠਿਨ ਹੈ, ਔਖਾ ਹੈ, ਕਿਉਂਕਿ ਅਸੀਂ ਰਹਿ ਨਹੀਂ ਸਕਦੇ, ਕਿਸੇ ਨਾ ਕਿਸੇ ਦੀ ਵਡਿਆਈ ਕਰਨੀ ਪੈਣੀ ਆ, ਕਰਦੇ ਹਾਂ, ਕਹਿ ਦਿੰਦੇ ਹਾਂ ਆਪਾਂ, ਕਰਨੀ ਪੈਣੀ ਆ, ਕਿ ਜਿਹਨੇ ਚੰਗਾ ਕੰਮ ਕੀਤਾ ਹੈ ਉਹਨੂੰ ਸ਼ਾਬਾਸ਼ ਦੇਣੀ ਪੈਣੀ ਹੈ। ਔਰ ਨਿੰਦਾ ਆਪਾਂ ਵੈਸੇ ਨਹੀਂ ਕਰਨੀ, ਨਿੰਦਾ ਭਲੀ ਕਿਸੇ ਕੀ ਨਹੀਂ। ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ, ਨਰਕੇ ਘੋਰ ਪਵਨ। ਇਹ ਖੇਲ ਤਾਂ ਬੜਾ ਔਖਾ ਹੈ, ਕਿਉਂਕਿ ਗੁਰਬਾਣੀ 'ਚ ਵੀ ਮੇਰੇ ਮਾਲਕ ਨੇ ਦਰਸਾਤਾ ਕਿ ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਕੋਈ ਵਿਰਲਾ ਹੀ ਇਹਨੂੰ ਖੇਡ ਨੂੰ ਸਮਝਦਾ ਹੈ ਗੁਰੂ ਪਿਆਰਿਓ। ਕੋਈ ਵਿਰਲਾ ਮਨੁੱਖ ਹੀ ਗੁਰੂ ਦੀ ਸਰਨੀ ਪੈ ਕੇ ਇਸ ਖੇਡ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ ਜਾਂ ਸਮਝਦਾ ਹੈ, ਕਿਉਂਕਿ ਖੇਡ ਬੜਾ ਔਖਾ ਹੈ।
ਤਾਂ ਗੁਰੂ ਪਿਆਰਿਓ, ਅਵਸਥਾ ਬਣਾਉਣ ਵਾਸਤੇ ਸਾਨੂੰ ਲੋੜ ਹੈ ਸਿਮਰਨ ਦੀ। ਸਿਮਰਨ ਕਿਹੜੇ ਢੰਗ ਨਾਲ ਕਰਨਾ, ਕਿਹੜੇ ਤਰੀਕੇ ਨਾਲ ਕਰਨਾ ਹੈ, ਉਹ ਆਪਾਂ ਸ਼ੁਰੂ ਤੋਂ ਹੀ ਇਸ ਜੋ ਅੱਜ ਵੀਡੀਓ ਦੇ ਕਥਾ ਦੇ ਵਿੱਚ ਆਪਾਂ ਮੁੱਖ ਪਹਿਲੇ ਸਿਮਰਨ ਨੂੰ ਰੱਖਿਆ ਹੈ ਕਿ ਸਿਮਰਨ ਸਿਮਰਨ ਕਰਕੇ ਹੀ ਅਸੀਂ ਮਨ ਨੂੰ ਇਸ ਰਸਤੇ 'ਤੇ ਬਿਠਾ ਸਕਦੇ ਹਾਂ, ਇਸ ਰਸਤੇ 'ਤੇ ਚਲਾ ਸਕਦੇ ਹਾਂ, ਕਿਉਂਕਿ ਮਨ ਇਨ ਪੰਜਾਂ ਦੇ ਵੱਸ ਹੈ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮਨ ਦਾ ਜਿਹੜਾ ਟਿਕਾਣਾ ਹੈ, ਜਿਹੜਾ ਮਨ ਦਾ ਵਾਸਾ ਹੈ, ਇਹ ਪੰਜਾਂ ਦੇ ਨਾਲ ਹੈ। ਜਿੰਨਾ ਚਿਰ ਮਨ ਦਾ ਵਾਸਾ ਇਸ ਪੰਜਾਂ ਤੋਂ ਨਹੀਂ ਛੁੱਟਦਾ, ਓਨਾ ਚਿਰ ਅਸੀਂ ਇਸ ਰਾਹ 'ਤੇ ਚੱਲ ਨਹੀਂ ਸਕਦੇ। ਅਤੇ ਮਨ ਨੂੰ ਛੁਡਾਉਣ ਵਾਸਤੇ ਸਾਨੂੰ ਕਰਨਾ ਪੈਣਾ ਹੈ ਸਿਮਰਨ। ਗੁਰੂ ਪਿਆਰਿਓ, ਸਿਮਰਨ ਕਰਕੇ ਹੀ ਆਪਾਂ ਆਪਣੇ ਘਰ ਵਾਪਸ ਪਹੁੰਚ ਸਕਦੇ ਹਾਂ, ਆਪਾਂ ਉਸ ਬਾਊਂਡਰੀ ਲਾਈਨ 'ਤੇ ਪਹੁੰਚ ਸਕਦੇ ਹਾਂ। ਬਾਊਂਡਰੀ ਲਾਈਨ ਕਿਹੜੀ ਆ? ਇਹ ਲੋਕ ਦੀ, ਲੋਕ ਭਾਵ ਜਿੱਥੇ ਅਸੀਂ ਵਸ ਰਹੇ ਹਾਂ, ਜਿੱਥੇ ਇਹਦੀ ਬਾਊਂਡਰੀ ਹੈ, ਉੱਥੋਂ ਤੱਕ ਇਸ ਜਹਾਜ਼ ਨੇ, ਗੁਰਮੰਤਰ ਨੇ ਸਾਨੂੰ ਲਿਜਾਣਾ ਹੈ ਚੱਕ ਕੇ। ਅੱਗੇ ਪਰਲੋਕ ਆ ਜਾਂਦਾ ਹੈ, ਉੱਥੋਂ ਤੱਕ, ਉੱਥੋਂ ਫਿਰ ਅੱਗੇ, ਉੱਥੋਂ ਅੱਗੇ ਗੁਰੂ ਪਿਆਰੇ ਜੋ ਆਪਾਂ ਪਿਤਾ ਪਰਮਾਤਮਾ ਦੇ ਦਰ 'ਤੇ ਪਹੁੰਚਣਾ ਹੈ, ਉਹ ਮੇਰੇ ਮਾਲਕ ਦੀ ਮਰਜ਼ੀ ਹੈ। ਅੱਗੇ ਦਾ ਸਫ਼ਰ ਤੈਅ ਕਰਨਾ ਸਤਿਗੁਰਾਂ ਦੇ ਹੱਥ 'ਚ ਹੈ। ਇਹ ਸਹਿਜ ਦਾ ਮਾਰਗ ਹੈ, ਇਹ 'ਚ ਆਪਾਂ ਜਲਦੀਬਾਜ਼ੀ ਕਾਹਲੀ ਨਹੀਂ ਕਰਨੀ। ਇਹ ਸਤਿਗੁਰ ਦੀ ਮਰਜ਼ੀ ਹੈ, ਉਸ ਪਿਤਾ ਪਰਮਾਤਮਾ ਦੀ ਮਰਜ਼ੀ ਹੈ ਇਸ ਤੋਂ ਅੱਗੇ ਲਿਜਾਣਾ। ਵੈਸੇ ਤਾਂ ਆਪਾਂ ਕੋਈ ਵੀ ਕਦਮ, ਕੋਈ ਵੀ ਸਵਾਸ ਜਾਂ ਕੋਈ ਵਿਚਾਰ ਆਪਾਂ ਲੈਂਦੇ ਹਾਂ, ਇਹ ਮਾਲਕ ਦੀ ਮਰਜ਼ੀ ਤੋਂ ਬਿਨਾਂ ਅਸੀਂ ਨਹੀਂ ਲੈ ਸਕਦੇ। ਤਾਂ ਆਪਾਂ ਸਿਰਫ ਕੀ ਹੈ, ਸਿਰਫ ਜੋ ਆਪਾਂ ਅੱਜ ਦੋ ਸ਼ਬਦ, ਦੋ ਪੰਕਤੀਆਂ ਆਪਾਂ ਪੜ੍ਹੀਆਂ ਨੇ ਕਿ ਉਸਤਤ ਨਿੰਦਾ ਦੋਇ ਤਿਆਗੇ, ਖੋਜੇ ਪਦ ਨਿਰਬਾਣਾ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ।
ਕਿ ਅਸੀਂ ਸਿਰਫ ਇਹ ਸਾਨੂੰ ਪਰਹੇਜ਼ ਨੇ ਜਿਹੜੇ, ਇਹਨਾਂ 'ਤੇ ਪਹਿਰਾ ਦੇਣਾ ਪੈਣਾ, ਪਰਹੇਜ਼ਾਂ 'ਤੇ। ਨਿੰਦਿਆ, ਚੁਗਲੀ, ਵੈਰ, ਵਿਰੋਧ, ਇਹ ਸਾਨੂੰ ਛੱਡਣੇ ਪੈਣਗੇ। ਔਰ ਨਾਲ ਨਾਲ ਸਾਨੂੰ ਆਪਣਾ ਫਿਰ ਓਨੇ ਵਕਤ, ਓਨੇ ਸਮੇਂ ਵਾਸਤੇ ਜਿੰਨਾ ਚਿਰ ਅਸੀਂ ਭਗਤੀ 'ਤੇ ਬਹਿੰਦੇ ਹਾਂ। ਵੈਸੇ ਤਾਂ ਭਗਤੀ ਤਾਂ ਹਰ ਟਾਈਮ, ਹਰ ਸਵਾਸ ਸਾਨੂੰ ਸਫਲ ਕਰਨਾ ਹੈ। ਭਗਤੀ ਦਾ ਕੋਈ ਬੈਠਣ ਦਾ ਸਮਾਂ ਵੱਖਰਾ ਨਹੀਂ ਹੈ ਗੁਰੂ ਪਿਆਰਿਓ। ਅਸੀਂ ਬਹਿੰਦਿਆਂ, ਉੱਠਦਿਆਂ, ਚੱਲਦਿਆਂ, ਫਿਰਦਿਆਂ, ਕੰਮ ਧੰਦੇ ਕਰਦਿਆਂ ਹਰ ਪਲ ਅਸੀਂ ਮੁਖ ਤੋਂ ਉਚਾਰਨਾ ਹੈ, ਵਾਹਿਗੁਰੂ, ਵਾਹਿਗੁਰੂ। ਇਹ ਜਦੋਂ ਅਸੀਂ ਮੁਖ ਤੋਂ ਉਚਾਰਾਂਗੇ, ਚੱਲਦੇ ਫਿਰਦੇ, ਇੱਥੋਂ ਤੱਕ ਵੀ ਸੁੱਤੇ ਪਏ ਵੀ ਅਸੀਂ, ਸੌਣ ਵੇਲੇ ਵੀ ਅਸੀਂ ਇਸ ਮੰਤਰ ਨੂੰ ਅਸੀਂ ਜਪਦੇ ਰਹਿਣਾ ਹੈ। ਉਸ ਤੋਂ ਬਾਅਦ ਨੀਂਦ ਆ ਜਾਂਦੀ ਆ, ਤਾਂ ਵੀ ਇਹ ਮੰਤਰ ਸਾਡੇ ਅੰਦਰ ਚੱਲਦਾ ਰਹੇਗਾ। ਇੱਥੋਂ ਤੱਕ ਵੀ ਕਹਿ ਰਿਹਾ ਮੇਰਾ ਮਾਲਕ ਕਿ ਤੂੰ ਸੁੱਤਿਆਂ ਹੋਇਆਂ ਵੀ ਇਸ ਨਾਮ ਨੂੰ ਜਪਣਾ ਹੈ ਹਮੇਸ਼ਾ। ਪਰ ਕਹਿਣਾ ਬੜਾ ਸੌਖਾ ਹੈ, ਪਰ ਇਹਨੂੰ ਸਮਝਣਾ ਔਰ ਇਹ 'ਤੇ ਅਮਲ ਕਰਨਾ ਇਹ ਬੜਾ ਔਖਾ ਹੈ, ਇਹ ਬੜਾ ਔਖਾ ਗੁਰੂ ਪਿਆਰਿਓ। ਸਤਿਗੁਰ ਵੀ ਫਰਮਾਨ ਕਰਦੇ ਨੇ ਰਾਗ ਗਉੜੀ ਮਹੱਲਾ ਨੌਵਾਂ ਦੇ ਅੰਦਰ, ਸਾਧੋ ਮਨ ਕਾ ਮਾਨ ਤਿਆਗੋ। ਅਸੀਂ ਸੰਸਾਰ ਦੀਆਂ ਵਡਿਆਈਆਂ ਦੇ ਵਿੱਚ ਫਸੇ ਪਏ ਹਾਂ ਗੁਰੂ ਪਿਆਰਿਓ। ਸਤਿਗੁਰ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਤੋਂ ਬਿਨਾਂ ਸਭ ਥਾਈਂ ਜਿਹੜਾ ਬਸ ਇਹ ਭਾਵ ਜਿਹੜਾ ਆਹ ਬਾਣੀ ਕੀ ਹੈ, ਮਾਲਕ ਦੀ ਬਾਣੀ ਹੈ। ਇਹ ਮੁਖ ਤੋਂ ਕੀ ਉਚਾਰਿਆ ਸੀ? ਮਾਲਕ ਦੀ ਵਡਿਆਈ ਕੀਤੀ ਹੈ। ਤੇ ਜੇ ਜਿਹੜਾ ਵਰਤਾਰਾ ਹੈ ਹਰ ਥਾਂ ਜੇ ਅਸੀਂ ਰੱਖਾਂਗੇ ਇਸ ਬਾਣੀ ਦਾ, ਹਰ ਥਾਂ ਇਸ ਨੂੰ ਜਪਾਂਗੇ, ਤਾਂ ਇਹ ਲਫ਼ਜ਼ ਸਾਡੇ ਮੁਖ ਤੋਂ ਨਿਕਲਣਗੇ, ਵਾਹਿਗੁਰੂ। ਤਾਂ ਗੁਰੂ ਪਿਆਰਿਓ, ਆਪਣੇ ਮਨ ਦਾ ਜਿਹੜਾ ਹੰਕਾਰ ਹੈ, ਇਹ ਛੱਡਿਆ ਜਾਏਗਾ। ਅਸੀਂ ਕਿਤੇ ਨਾ ਕਿਤੇ ਫਸੇ ਪਏ ਹਾਂ। ਫਿਰ ਸਾਨੂੰ ਜਿਹੜਾ ਹੈ ਸੰਗਤ ਵੀ ਬੜੇ ਧਿਆਨ ਨਾਲ ਕਰਨੀ ਪੈਣੀ ਹੈ, ਸੰਗਤ ਵੀ ਬੜੇ ਵਿਚਾਰ ਕਰਨੇ ਪੈਣਗੇ ਵੀ ਆਹ ਸੰਗਤ ਦੇ ਵਿੱਚ ਵਾਸਾ ਪਰਮਾਤਮਾ ਦਾ ਹੈ ਜਾਂ ਨਹੀਂ ਹੈ। ਕਾਮ ਕ੍ਰੋਧ ਸੰਗਤ ਸਤਿਗੁਰ ਫਰਮਾਨ ਕਰਨੇ ਦੁਰਜਨ ਕੀ।
ਤਾਂ ਤੇ ਅਹਿਨਸ ਅਹਿਨਸ ਭਾਗੋ। ਕਹਿੰਦਾ ਵੀ ਤੂੰ ਸੰਗਤ ਵੀ ਉਹ ਦੇਖ ਲਈ, ਕਿਤੇ ਭੈੜੀ ਸੰਗਤ, ਕਾਮ ਕ੍ਰੋਧ ਤੇ ਭੈੜੀ ਮਨੁੱਖਾਂ ਦੀ ਸੰਗਤ ਦਾ ਸੰਗ ਨਹੀਂ ਕਰਨਾ। ਭੈੜੀ ਮਨੁੱਖਾਂ ਦੀ ਸੰਗਤ ਦਾ, ਉਹ ਵੀ ਇੱਕ ਸੰਗਤ ਆ ਸੰਸਾਰ ਦੇ ਅੰਦਰ। ਉਹ ਕਿਵੇਂ? ਭੈੜੀ ਦਾ ਮਤਲਬ ਜਿੱਥੇ ਮਾਲਕ ਦੀ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਵਡਿਆਈ ਹੁੰਦੀ ਹੋਵੇ ਉੱਥੇ, ਕੇਵਲ ਤੇ ਕੇਵਲ, ਕਿਉਂਕਿ ਆਪਾਂ ਪਹਿਲੇ ਹੀ ਪੰਕਤੀ ਚਾਰ ਲਈ ਹੈ ਕਿ ਆਪਾਂ ਕਿਸੇ ਦੀ ਉਸਤਤ ਤੇ ਕਿਸੇ ਦੀ ਵਡਿਆਈ ਜਾਂ ਕਿਸੇ ਦੀ ਉਸਤਤ ਨਹੀਂ ਕਰਨੀ। ਉਹ ਸੰਗਤ ਦੇਖਣੀ ਆਪਾਂ ਜਿੱਥੇ ਕੇਵਲ ਤੇ ਕੇਵਲ ਇੱਕ ਮਾਲਕ ਦੀ ਵਡਿਆਈ ਹੁੰਦੀ ਹੋਵੇ, ਉਹ ਸੰਗਤ ਦੇ ਵਿੱਚ ਅਸੀਂ ਬੈਠਣਾ ਹੈ, ਉਹ ਸੰਗਤ ਦਾ ਸੰਗ ਕਰਨਾ ਹੈ। ਫਿਰ ਅੱਗੇ ਸਤਿਗੁਰ ਫਰਮਾਨ ਕਰਦੇ ਨੇ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਪਮਾਨਾ, ਅਪਮਾਨਾ। ਇਹ ਭਾਵ ਜਿਹੜਾ ਦੁੱਖ ਤੇ ਸੁੱਖ ਇਹ ਆਉਂਦੇ ਰਹਿੰਦੇ ਨੇ, ਸਮਾਂ ਚੱਲਦਾ ਰਹਿੰਦਾ ਹੈ। ਇਹ ਘਰ ਦੇ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਕਿਤੇ ਸੁੱਖਾਂ ਨੇ ਦਰਵਾਜ਼ਾ ਖੜਕਾ ਦੇਣਾ ਹੈ, ਕਿਤੇ ਦੁੱਖਾਂ ਨੇ ਦਰਵਾਜ਼ਾ ਖੜਕਾ ਦੇਣਾ ਹੈ। ਪਰ ਅਸੀਂ ਮਾਲਕ ਦੀ ਵਡਿਆਈ ਬਰਾਬਰ ਕਰਦੇ ਰਹਿਣਾ ਹੈ, ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ, ਦੋਨਾਂ ਨੂੰ ਇੱਕੋ ਜਿਹੇ ਹੀ ਅਸੀਂ ਸਮਝਣਾ ਹੈ, ਜਾਣਨਾ ਹੈ। ਤਾਂ ਅਸੀਂ ਦੁੱਖਾਂ ਤੋਂ ਘਬਰਾਉਣਾ ਨਹੀਂ ਹੈ ਔਰ ਸੁੱਖਾਂ ਦੇ ਵਿੱਚ ਮਾਲਕ ਨੂੰ ਭੁੱਲਣਾ ਨਹੀਂ ਹੈ। ਹਰ ਵੇਲੇ ਅਸੀਂ ਮਾਲਕ ਦੀ ਵਡਿਆਈ ਕਰਨੀ ਆ। ਸ਼ਬਦ ਤਾਂ ਬੜਾ ਕਠਿਨ ਹੈ, ਇਹ 'ਤੇ ਚੱਲਣਾ ਬੜਾ ਔਖਾ ਹੈ, ਤੇ ਚੱਲਣਾ ਬੜਾ ਔਖਾ ਹੈ ਗੁਰੂ ਪਿਆਰਿਓ। ਤਾਂ ਸਤਿਗੁਰ ਫਰਮਾਨ ਕਰਦੇ ਨੇ ਕਿ ਹਰਖ ਸੋਗ ਤੇ ਰਹੇ ਅਤੀਤਾ, ਤਿੰਨ ਜਗ ਤਤ ਪਸਾਨਾ। ਕਿ ਭਾਈ ਉਹ ਮਨੁੱਖ, ਉਹ ਮਨੁੱਖ ਕਿਹੜਾ ਮਨੁੱਖ? ਜਿਹੜਾ ਗੁਰੂ ਪਿਆਰਿਓ ਹਰਖ, ਹਰਖ ਸੋਗ, ਹਰਖ ਦਾ ਮਤਲਬ ਖੁਸ਼ੀ, ਸੋਗ ਗਮੀ, ਦੋਨਾਂ ਤੋਂ ਨਿਰਲੇਪ ਹੈ ਜਿਹੜਾ, ਦੋਨਾਂ ਤੋਂ ਨਿਰਲੇਪ ਹੈ।
ਤਾਂ ਗੁਰੂ ਪਿਆਰਿਓ, ਜਿਹੜਾ ਦੋਨੋਂ ਤੋਂ ਨਿਰਲੇਪ ਹੈ, ਜਿਹੜਾ ਜ਼ਿੰਦਗੀ ਦਾ ਅਸਲੀਅਤ ਰਾਜ ਹੈ ਜਿਹੜਾ ਇਹ ਹੈ, ਸਾਡੀ ਜਿਹੜਾ ਇੱਥੇ ਮਨੋਰਥ ਆ ਆਉਣ ਦਾ ਸੰਸਾਰ 'ਤੇ, ਇਹ ਰਾਜ ਹੈ ਕਿ ਸਾਡਾ ਅਸੀਂ ਅਸਲੀਅਤ ਨੂੰ ਸਮਝਣਾ ਕਿ ਸਾਡੀ ਅਸਲੀਅਤ ਕੀ ਹੈ, ਕਿ ਅਸੀਂ ਸਿਰਫ ਕੇਵਲ ਤੇ ਕੇਵਲ ਮਾਲਕ ਦੀ ਵਡਿਆਈ ਕਰਕੇ ਆਪਣਾ ਅਸੀਂ ਜੀਵਨ ਸਫਲ ਕਰਨਾ ਹੈ। ਅਸੀਂ ਮਨੁੱਖਾ ਜਨਮ ਲੈ ਕੇ ਆਏ ਹਾਂ, ਮਾਲਕ ਨੂੰ ਮਿਲਣ ਵਾਸਤੇ ਆਏ ਹਾਂ। ਮਾਲਕ ਨੂੰ ਮਿਲਣ ਦੀ ਸਾਡੇ ਅੰਦਰ ਜੇ ਤਾਂਘ ਹੈ ਤਾਂ ਸਾਨੂੰ ਆਹ ਸਤਿਗੁਰਾਂ ਦੇ ਬਚਨ ਜੋ ਗੁਰਬਾਣੀ ਦੇ ਅੰਦਰ ਸਾਨੂੰ ਫਰਮਾਨ ਕਰ ਰਹੇ ਨੇ, ਇਹ ਸਾਨੂੰ ਮੰਨਣੇ ਪੈਣਗੇ, ਇਹ ਸਾਨੂੰ ਮੰਨਣੇ ਪੈਣਗੇ। ਤਾਂ ਗੁਰੂ ਪਿਆਰਿਓ, ਆਪਾਂ ਕੋਸ਼ਿਸ਼ ਕਰੀਏ ਕਿ ਇਸ ਤਰ੍ਹਾਂ ਆਪਾਂ ਸਿਮਰਨ ਕਰਕੇ ਕਿਵੇਂ ਅਸੀਂ ਆਪਣੀ ਦਿਨਚਰਿਆ ਨੂੰ, ਦਿਨਚਰਿਆ ਜਿਹੜੀ ਸੁਬਹ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਦਿਨਚਰਿਆ ਖੇਡ ਆ, ਦਿਨ ਦਾ ਖੇਡ ਆ ਜਿਹੜਾ, ਉਹਨੂੰ ਅਸੀਂ ਕਿਵੇਂ ਕਾਬੂ ਕਰਕੇ ਰੱਖਣਾ ਹੈ। ਭਾਵ ਦਿਨਚਰਿਆ ਜਿਹੜੇ ਮਾਲਕ ਦੇ ਹੁਕਮਾਂ ਦੇ ਅਨੁਸਾਰ ਅਸੀਂ ਆਪਣੇ ਦਿਨ ਦਾ ਜੋ ਸਮਾਂ ਹੈ, ਵਕਤ ਹੈ, ਜਿਹੜੇ ਸਵਾਸ ਅਸੀਂ ਖਰਚ ਕਰਦੇ ਹਾਂ, ਉਹਨੂੰ ਕਿਵੇਂ ਗੁਜ਼ਾਰਨਾ ਹੈ ਮਾਲਕ ਦੇ ਹੁਕਮ ਦੇ ਅਨੁਸਾਰ। ਕਿਵੇਂ ਅਸੀਂ ਸਤਿਗੁਰਾਂ ਦੀ ਯਾਦ ਦੇ ਵਿੱਚ ਰਹਿਣਾ ਹਮੇਸ਼ਾ। ਫਿਰ ਜਿਹੜਾ ਰਾਤ ਦਾ ਖੇੜ ਹੈ ਗੁਰੂ ਪਿਆਰਿਓ, ਇਹ ਦਿਨ ਦਾ ਖੇੜ ਹੈ। ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਤੇ ਰਾਤ ਦੇ ਖੇੜ ਨੂੰ ਵੀ ਆਪਾਂ ਵਿਚਾਰ ਕਰ ਚੁੱਕੇ ਹਾਂ ਕਿ ਸੌਣ ਤੋਂ ਪਹਿਲਾਂ ਜਦੋਂ ਆਪਾਂ ਬਿਸਤਰੇ 'ਤੇ ਵਿਸਰਾਮ ਕਰਨਾ ਹੈ, ਉਸ ਟਾਈਮ ਵੀ ਅਸੀਂ ਲੰਮੇ ਸਵਾਸਾਂ ਦੇ ਨਾਲ ਮਾਲਕ ਦੀ ਵਡਿਆਈ ਕਰਨੀ ਹੈ। ਭਾਵ ਅਸੀਂ ਆਪਣੇ ਮੁਖ ਤੋਂ ਉਚਾਰਨਾ ਹੈ ਵਾਹਿਗੁਰੂ। ਇਸ ਤਰ੍ਹਾਂ ਉਚਾਰਦੇ ਉਚਾਰਦੇ ਅਸੀਂ ਨੀਂਦ ਅਵਸਥਾ ਦੇ ਵਿੱਚ ਚਲੇ ਜਾਵਾਂਗੇ ਔਰ ਸਾਰੀ ਰਾਤ ਫਿਰ ਮਾਲਕ ਦੀ ਵਡਿਆਈ ਹੁੰਦੀ ਰਹੇਗੀ। ਇਹਦੇ ਵਿੱਚ ਕੋਈ ਵੀ ਭੈੜਾ ਸੁਪਨਾ ਜਾਂ ਇਸ ਤਰ੍ਹਾਂ ਦਾ ਨਹੀਂ ਆਉਣਾ ਗੁਰੂ ਪਿਆਰਿਓ। ਫਿਰ ਕਿਉਂ ਸਾਡਾ ਮਨ ਪਰਮਾਤਮਾ ਦੇ ਭਾਵ ਆਪਣੇ ਘਰੇ, ਪਰਮਾਤਮਾ ਕੋਲ ਆਪਣੇ ਘਰੇ ਚਲਾ ਜਾਏਗਾ। ਕਿ ਉਹ ਮਨ ਸਾਰਿਆਂ ਦੇ ਹੀ ਉਸ ਟਾਈਮ ਬਾਹਰ ਜਾਂਦੇ ਨੇ, ਬਾਹਰ ਨਿਕਲਦੇ ਨੇ। ਮਨ ਸਾਰਿਆਂ ਦੇ ਹੀ ਇਸ ਸਰੀਰ ਨੂੰ ਛੱਡਦੇ ਨੇ।
ਪਰ ਜਿਹੜੇ ਗੁਰਮੁਖ ਆਹ ਤਰੀਕਾ ਅਪਣਾ ਲੈਣਗੇ, ਉਹਨਾਂ ਦਾ ਮਨ ਆਪਣੇ ਘਰੇ ਚੱਲ ਜਾਂਦਾ ਹੈ। ਜਿਹੜੇ ਮਨਮੁਖ ਨੇ, ਜਿਹੜੇ ਇਹ ਤਰੀਕਾ ਨਹੀਂ ਅਪਣਾਉਂਦੇ, ਖੇਡ ਨੂੰ ਨਹੀਂ ਸਮਝਦੇ, ਉਹਨਾਂ ਦਾ ਮਨ ਵੀ ਨਿਕਲਦਾ ਹੈ। ਉਹਨਾਂ ਦਾ ਮਨ ਭਵਜਲ ਦੇ ਵਿੱਚ ਸਾਰੀ ਉਮਰ ਗੋਤੇ ਖਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਸੁਪਨਿਆਂ 'ਚ ਫਿਰਦਾ ਰਹਿੰਦਾ ਹੈ। ਗੁਰੂ ਪਿਆਰੇ, ਆਹ ਗਾਥਾ ਹੈ, ਇਹ ਸਾਡੀ ਦਿਨਚਰਿਆ ਹੈ। ਇਹ ਆਪਾਂ ਦਿਨਚਰਿਆ ਨੂੰ ਸੰਭਾਲਣਾ ਹੈ ਮਾਲਕ ਦੀ ਵਡਿਆਈ ਕਰਕੇ, ਫੇਰ ਕਿਤੇ ਸਾਡੀ ਅਵਸਥਾ ਬਣੇਗੀ ਗੁਰੂ ਪਿਆਰੇ। ਪਰ ਸਹਿਜ ਦਾ ਮਾਰਗ ਆ, ਕਾਹਲੀ ਦਾ ਰਸਤਾ ਨਹੀਂ ਹੈ। ਸਿਮਰਨ ਕਰਦਿਆਂ ਧਿਆਨ ਦੇਣਾ ਹੈ ਕਿ ਆਪਾਂ ਸੁਰਤੀ ਧੁੰਨੀ ਤੇ ਰੱਖਣੀ ਹੈ, ਮੱਥੇ ਤੇ ਸੁਰਤ ਨਹੀਂ ਲਿਜਾਣੀ ਗੁਰੂ ਪਿਆਰਿਓ। ਇੰਨੇ ਕੁ ਵਿਚਾਰਾਂ ਦਾਸ ਦੀਆਂ ਮਨਜ਼ੂਰ ਕਰਿਓ ਜੀ। ਭੁੱਲਾਂ ਚੁੱਕਾਂ ਦਾਸ ਮਾਫੀ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।